ਲੋਕ ਸਭਾ ਚੋਣਾਂ ਨਜ਼ਦੀਕ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸਿਆਸੀ ਹਾਲਾਤਾਂ ਦੇ ਉੱਤੇ ਨਜ਼ਰ ਮਾਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ। ਇੱਕ ਐਲਾਨ ਕੀਤਾ ਗਿਆ ਕਿ ਇੱਕ ਪਰਿਵਾਰ ਤੋਂ ਇੱਕ ਹੀ ਟਿਕਟ ਦਿੱਤੀ ਜਾਵੇਗੀ। ਇਸ ਕਾਨੂੰਨ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਇਹ ਪੈਰਵੀ ਕਰੇਗਾ, ਇਸ ਫੈਸਲੇ ਦੀ ਸ਼੍ਰੋਮਣੀ ਅਕਾਲੀ ਦਲ ਦੀ ਟੀਮ ਪੈਰਵੀ ਕਰੇਗੀ, ਜਿਸ ਵਾਸਤੇ ਹੁਣ ਇਹ ਕਿਆਸਰਾਈਆਂ ਨੇ ਕਿ ਬਾਦਲ ਪਰਿਵਾਰ 'ਚੋਂ ਸਿਰਫ ਇੱਕ ਟਿਕਟ ਦਿੱਤੀ ਜਾਵੇਗੀ ਤੇ ਟਿਕਟ ਦੇ ਉੱਤੇ ਲੜੇਗਾ ਕੌਣ? ਚਰਚਾਵਾਂ ਕਹਿੰਦੀਆਂ ਨੇ ਕਿ ਹਰਸਿਮਰਤ ਕੌਰ ਬਾਦਲ ਬਠਿੰਡਾ ਸੀਟ ਤੋਂ ਲੋਕ ਸਭਾ ਚੋਣ ਲੜਨਗੇ ਔਰ ਕੀ ਸੁਖਬੀਰ ਸਿੰਘ ਬਾਦਲ ਇਹ ਚੋਣ ਨਹੀਂ ਲੜਨਗੇ? ਫਿਰੋਜ਼ਪੁਰ ਹਲਕੇ ਤੋਂ ਸੁਖਬੀਰ ਸਿੰਘ ਬਾਦਲ ਜਿਹੜੇ ਜਿੱਤਦੇ ਵੀ ਆਏ ਨੇ ਔਰ ਉਸ ਹਲਕੇ ਦੇ ਬਾਦਲ ਪਰਿਵਾਰ ਦਾ ਦਬਦਬਾ ਵੀ ਰਿਹਾ, ਜਿਵੇਂ ਬਠਿੰਡਾ ਸੀਟ ਤੇ ਰਿਹਾ, ਪਰ ਕੀ ਹੁਣ ਇਸ ਹਲਕੇ ਤੋਂ ਸੁਖਬੀਰ ਸਿੰਘ ਬਾਦਲ ਨੇ ਪੈਰ ਪਿਛਾਂਹ ਮੋੜ ਲਏ ਨੇ? ਇਸ ਫੈਸਲੇ ਦੇ ਉੱਤੇ ਅਮਲ ਕਰਨ ਦਾ ਅਸਲ ਕਾਰਨ ਕੀ ਹੈ? ਕਿਉਂ ਇਸ ਫੈਸਲੇ ਦੀ ਯਾਦ ਇਸੇ ਵਾਰ ਆਈ, ਪਿਛਲੀ ਵਾਰ ਕਿਉਂ ਇਸ ਫੈਸਲੇ ਦੀ ਯਾਦ ਨਹੀਂ ਆਈ? ਇੱਕ ਪਰਿਵਾਰ ਇੱਕ ਸੀਟ ਦੇ ਫੈਸਲੇ ਦੇ ਉੱਤੇ ਸੁਖਬੀਰ ਸਿੰਘ ਬਾਦਲ ਅਤੇ ਪੂਰਾ ਸ਼੍ਰੋਮਣੀ ਅਕਾਲੀ ਦਲ ਹਾਮੀ ਭਰ ਗਿਆ ਕਿ ਇੱਕ ਪਰਿਵਾਰ ਇੱਕ ਸੀਟ ਹੋਵੇਗੀ। ਕੀ ਇਹ ਫੈਸਲਾ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਜਾਂ ਫਿਰ ਭਾਜਪਾ ਦੇ ਦਬਾਅ ਹੇਠ ਇਹ ਫੈਸਲਾ ਕਰਨਾ ਪੈ ਰਿਹਾ ਹੈ? ਇਹ ਵੀ ਵੱਡੇ ਸਵਾਲ ਖੜੇ ਹੋ ਰਹੇ ਨੇ। ਅਮਿਤ ਸ਼ਾਹ, ਕੇਂਦਰ ਦੇ ਗ੍ਰਹਿ ਮੰਤਰੀ, ਜਿਹੜੇ ਦਾਅਵਾ ਕਰਦੇ ਨੇ ਕਿ ਗੱਲਬਾਤ ਚੱਲ ਰਹੀ ਹੈ, ਕਿ ਕੀ ਉਸ ਗੱਲਬਾਤ ਦੇ ਵਿੱਚ ਹੁਣ ਇਹ ਪ੍ਰੈਸ਼ਰ ਪੈਂਦਾ ਪਿਆ ਹੈ ਕਿ ਇੱਕ ਪਰਿਵਾਰ ਇੱਕ ਸੀਟ ਹੋਵੇ, ਕਿ ਬਾਦਲ ਪਰਿਵਾਰ ਦੇ ਵਿੱਚੋਂ ਇੱਕ ਜਾਣਾ ਹੀ ਚੋਣ ਲੜੇ? ਔਰ ਦੂਜੀ ਗੱਲ, ਜੇ ਇੱਕ ਜਾਣਾ ਹੀ ਚੋਣ ਲੜੇ ਤਾਂ ਫਿਰ ਬੀਬੀ ਹਰਸਿਮਰਤ ਬਾਦਲ ਬਠਿੰਡਾ ਤੋਂ ਹੀ ਕਿਉਂ, ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ ਕਿਉਂ ਨਹੀਂ? ਇਹ ਵੀ ਸਵਾਲ ਵੱਡੇ ਖੜੇ ਹੋ ਰਹੇ ਨੇ ਕਿ ਕੀ ਸੁਖਬੀਰ ਸਿੰਘ ਬਾਦਲ ਇਹ ਜਾਣ ਗਏ ਨੇ ਕਿ ਭਾਵੇਂ ਪੰਜਾਬ ਬਚਾਓ ਯਾਤਰਾ ਉਹ ਕੱਢਦੇ ਰਹੇ ਨੇ, ਪਰ ਉਸ ਯਾਤਰਾ ਦਾ ਕੋਈ ਵੀ ਫਲ ਮਿਲਦਾ ਨਜ਼ਰ ਨਹੀਂ ਆ ਰਿਹਾ ਔਰ ਸੁਖਬੀਰ ਸਿੰਘ ਬਾਦਲ ਦਾ ਗ੍ਰਾਫ ਹੁਣ ਡਾਊਨ ਜਾਣ ਲੱਗ ਗਿਆ, ਤਾਂ ਕਰਕੇ ਕਿਤੇ ਸੁਖਬੀਰ ਸਿੰਘ ਬਾਦਲ ਨੇ ਆਪਣੀ ਸੀਟ ਛੱਡ ਦਿੱਤੀ ਹੈ ਤੇ ਉਹ ਲੜਨਾ ਨਹੀਂ ਚਾਹੁੰਦੇ। ਖੈਰ, ਇਹ ਕਿਆਸਰਾਈਆਂ ਨੇ ਕਿ ਸੁਖਬੀਰ ਸਿੰਘ ਬਾਦਲ ਸ਼ਾਇਦ ਇਹ ਸੀਟ ਨਾ ਲੜਨ ਔਰ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਾਦਲ ਪਰਿਵਾਰ ਦੇ ਵੱਲੋਂ ਬੀਬੀ ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਚੋਣ ਲੜਨ, ਪਰ ਇਸ ਮਾਮਲੇ ਨੂੰ ਲੈ ਕੇ ਵਿਵਾਦ ਉਸੇ ਤਰ੍ਹਾਂ ਬਣਿਆ ਹੋਇਆ। ਬੀਬੀ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਖੜ ਸਕਦੇ ਨੇ ਭਾਜਪਾ ਆਗੂ ਮਨਪ੍ਰੀਤ ਸਿੰਘ ਬਾਦਲ। ਖੈਰ, ਇਸ ਮਾਮਲੇ ਨੂੰ ਲੈ ਕੇ ਪਰਿਵਾਰਕ ਮਤਭੇਦ ਇੱਕ ਪਾਸੇ, ਪਰ ਪਰਿਵਾਰਕ ਪੱਧਰ ਦੇ ਉੱਤੇ ਇਲੈਕਸ਼ਨ ਲੜੀ ਜਾਵੇਗੀ ਇੱਕ ਵੱਖਰੀ ਗੱਲ ਹੈ। ਭਾਜਪਾ ਆਗੂ ਮਨਪ੍ਰੀਤ ਬਾਦਲ ਤੇ ਬੀਬੀ ਹਰਸਿਮਰਤ ਕੌਰ ਬਾਦਲ ਜਿਹੜੇ ਨੇ ਉਹ ਇਸ ਸੀਟ ਤੋਂ ਅਕਾਲੀ ਦਲ ਵੱਲੋਂ ਲੜ ਸਕਦੇ ਨੇ। ਔਰ ਦੂਜੀ ਗੱਲ, ਜੇ ਗੱਠਜੋੜ ਹੋ ਜਾਂਦਾ ਆ, ਜੇ ਗੱਠਜੋੜ ਮੁਕੰਮਲ ਹੋ ਜਾਂਦਾ, ਫਿਰ ਬੀਬੀ ਹਰਸਿਮਰਤ ਕੌਰ ਬਾਦਲ ਲੜਨਗੇ ਜਾਂ ਫਿਰ ਮਨਪ੍ਰੀਤ ਸਿੰਘ ਬਾਦਲ ਲੜਨਗੇ? ਇਹ ਵੀ ਆਪਣੇ ਆਪ 'ਚ ਸਵਾਲ ਖੜਾ ਹੋ ਰਿਹਾ। ਬਠਿੰਡਾ ਸੀਟ ਤੋਂ ਜੇ ਗੱਠਜੋੜ ਹੋ ਜਾਂਦਾ ਆ ਤਾਂ ਕੀ ਬਠਿੰਡਾ ਸੀਟ ਤੋਂ ਉੱਤੋਂ ਬੀਜੇਪੀ ਵੱਲੋਂ ਉਮੀਦਵਾਰ ਲਾਣਿਆ ਜਾਵੇਗਾ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਵੱਲੋਂ? ਕਿਉਂਕਿ ਜੋ ਮੌਜੂਦਾ ਸਿਆਸੀ ਹਾਲਾਤ ਕਹਿੰਦੇ ਨੇ, ਮੌਜੂਦਾ ਬਠਿੰਡਾ ਦੀ ਸੀਟ ਵੀ ਬੀਬੀ ਹਰਸਿਮਰਤ ਕੌਰ ਬਾਦਲ ਕੋਲ ਹੈ ਔਰ ਬੀਬੀ ਹਰਸਿਮਰਤ ਕੌਰ ਬਾਦਲ ਗਰਾਊਂਡ ਤੇ ਵੀ ਜ਼ਿਆਦਾ ਨਜ਼ਰ ਆ ਰਹੇ ਨੇ। ਹੋ ਸਕਦਾ ਹੈ ਕਿ ਬਠਿੰਡਾ ਸੀਟ ਤੋਂ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਉਤਾਰਿਆ ਜਾਵੇ। ਔਰ ਜੇ ਗੱਠਜੋੜ ਹੋ ਜਾਂਦਾ ਤਾਂ ਫਿਰੋਜ਼ਪੁਰ ਸੀਟ ਤੋਂ ਸੁਖਬੀਰ ਸਿੰਘ ਬਾਦਲ ਦੀ ਥਾਂ ਤੇ ਹੋ ਸਕਦਾ ਕਿ ਕੋਈ ਹੋਰ ਭਾਜਪਾ ਉਮੀਦਵਾਰ ਐਲਾਨਿਆ ਜਾਵੇ। ਖੈਰ, ਇਹ ਗੱਠਜੋੜ ਤੋਂ ਬਾਅਦ ਦੀਆਂ ਚਰਚਾਵਾਂ ਨੇ, ਜੇ ਗੱਠਜੋੜ ਹੁੰਦਾ। ਔਰ ਇਹ ਵੀ ਕਿਆਸ ਅਰਾਈਆਂ ਨੇ ਕਿ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਸੀਟ ਤੋਂ ਨਹੀਂ ਲੜਨਗੇ। ਪਰ ਜੇ ਇਹ ਫੈਸਲਾ ਲਿਆ ਗਿਆ ਤਾਂ ਕਿਤੇ ਨਾ ਕਿਤੇ ਗੱਠਜੋੜ ਵੱਲ ਇਸ਼ਾਰਾ ਹੁੰਦਾ ਜ਼ਰੂਰ ਨਜ਼ਰ ਆ ਰਿਹਾ ਹੈ ਕਿ ਬਠਿੰਡਾ ਸੀਟ ਜ਼ਰੂਰ ਬੀਬੀ ਹਰਸਿਮਰਤ ਕੌਰ ਬਾਦਲ ਦੇ ਕੋਲ ਸਟਰੋਂਗ ਹੈ, ਪਰ ਦੂਜੇ ਪਾਸੇ ਜੇ ਗੱਠਜੋੜ ਹੁੰਦਾ ਤਾਂ ਉਸ ਤੋਂ ਬਾਅਦ ਫਿਰੋਜ਼ਪੁਰ ਤੋਂ ਕੌਣ ਉਤਾਰਿਆ ਜਾਵੇਗਾ, ਇਹ ਵੱਡੇ ਸਵਾਲ ਖੜੇ ਹੋ ਰਹੇ ਨੇ। ਔਰ ਇੱਕ ਸਵਾਲ ਇਹ ਕਿ ਕੀ ਜਿਹੜਾ ਇਹ ਵੱਡਾ ਫੈਸਲਾ ਲਿਆ ਗਿਆ, ਇਹ ਦਾਅਵਾ ਕੀਤਾ ਗਿਆ ਕਿ ਪੂਰਾ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੀ ਦਾਅਵੇਦਾਰੀ ਠੋਕਦਾ ਹੈ ਕਿ ਇਹ ਫੈਸਲੇ ਦੇ ਉੱਤੇ ਪੈਰਵੀ ਹੋਣੀ ਚਾਹੀਦੀ ਹੈ ਕਿ ਇੱਕ ਪਰਿਵਾਰ ਤੋਂ ਇੱਕ ਸੀਟ ਹੋਣੀ ਚਾਹੀਦੀ ਹੈ, ਇਹ ਸਿਰਫ ਪਾਰਟੀ ਦੀ ਆਪਸੀ ਗੱਲਬਾਤ ਦਾ ਨਤੀਜਾ ਹੈ ਜਾਂ ਫਿਰ ਕੇਂਦਰ ਪੱਧਰ ਦੇ ਉੱਤੇ ਦਿੱਲੀ ਦੇ ਵਿੱਚ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ, ਅਮਿਤ ਸ਼ਾਹ ਜਿਹੜੇ ਕਹਿ ਰਹੇ ਨੇ ਗੱਲਬਾਤ ਚੱਲ ਰਹੀ ਹੈ, ਇਹ ਉਸ ਗੱਲਬਾਤ ਦਾ ਨਤੀਜਾ। ਇਹ ਸਮਾਂ ਰਹਿੰਦਿਆਂ ਸਭ ਕੁਝ ਸਾਹਮਣੇ ਆ ਜਾਵੇਗਾ। ਫਿਰੋਜ਼ਪੁਰ ਜਾਂ ਬਠਿੰਡਾ ਸੀਟ, ਕਿਹੜੀ ਸੀਟ ਸੈਕਰੀਫਾਈਸ ਕਰਨੀ ਪਵੇਗੀ ਬਾਦਲ ਪਰਿਵਾਰ ਨੂੰ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.